ਸੱਤ ਜੂਨ ਉੱਨੀ ਸੌ ਚੁਰਾਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੋਰ ਮੋਹਰੀ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਹਜੇ ਵੀ ਇਹ ਲੜਾਈ ਖਤਮ ਨਹੀਂ ਹੋਈ ਸੀ। ਅਕਾਲ ਤਖਤ ਸਾਹਿਬ ਵੱਲੋਂ ਆਉਣ ਵਾਲੀ ਫਾਇਰਿੰਗ ਤਾਂ ਬੰਦ ਹੋ ਚੁੱਕੀ ਸੀ, ਪਰ ਹਜੇ ਵੀ ਬਾਕੀ ਮੋਰਚਿਆਂ ਤੇ ਸਿੰਘ ਡਟੇ ਹੋਏ ਸਨ ਅਤੇ ਲਗਾਤਾਰ ਲੜਾਈ ਕਰ ਰਹੇ ਸਨ। ਲੰਗਰ ਹਾਲ ਵਾਲੇ ਪਾਸੇ ਵਾਲਾ ਮੋਰਚਾ ਬਹੁਤ ਜ਼ਿਆਦਾ ਮਜ਼ਬੂਤ ਸੀ। ਇੱਧਰ ਵਾਲੇ ਪਾਸੇ ਫੌਜ ਨੇ ਅੰਦਰ ਵੜਨ ਸਾਰ ਹੀ ਆਪਣੇ ਬਹੁਤ ਸਾਰੇ ਸਾਥੀ ਗਵਾ ਲਏ ਸੀ। ਲੰਗਰ ਹਾਲ ਦੀਆਂ ਛੱਤਾਂ ਦੇ ਉੱਤੇ ਜਿਹੜੇ ਵੀ ਸਿੰਘ ਸਨ, ਜਿੰਨੇ ਵੀ ਪੈਦਲ ਆ ਰਹੇ ਫੌਜੀ ਸਨ, ਉਹਨਾਂ ਨੂੰ ਅੰਦਰ ਤੱਕ ਵੜਨ ਨਹੀਂ ਦਿੱਤਾ ਸੀ। ਇਸ ਤੋਂ ਬਾਅਦ ਫੌਜ ਨੇ ਸਰਾਵਾਂ ਵੱਲ ਨੂੰ ਕੂਚ ਕੀਤੀ, ਜਿਸ ਤੋਂ ਬਾਅਦ ਫੌਜ ਨੇ ਸਰਾਵਾਂ ਦੇ ਵਿੱਚੋਂ ਬੜੇ ਸ਼ਰਧਾਲੂ ਅੰਦਰੋਂ ਦੀ ਬਾਹਰ ਕੱਢੇ, ਜਿਨ੍ਹਾਂ ਵਿੱਚੋਂ ਕੁਝ ਸ਼ਰਧਾਲੂਆਂ ਦੇ ਕੁਝ ਸ਼ਰਧਾਲੂਆਂ ਦੇ ਪਿੱਛੋਂ ਹੱਥ ਬੰਨ੍ਹ ਕੇ ਉਹਨਾਂ ਦੀ ਪਿੱਠ ਵਿੱਚ ਗੋਲੀ ਮਾਰ ਦਿੱਤੀ ਸੀ ਅਤੇ ਕਈ ਛੋਟੇ-ਛੋਟੇ ਬੱਚਿਆਂ ਨੂੰ ਅੱਗ ਵਿੱਚ ਸੁੱਟ ਦਿੱਤਾ ਸੀ ਅਤੇ ਸ਼ਰਧਾਲੂਆਂ ਦੇ ਸਮਾਨ ਨੂੰ ਲੁੱਟ ਵੀ ਲਿਆ ਗਿਆ ਸੀ। ਜੇਕਰ ਕੋਈ ਸਿੰਘ ਪਾਣੀ ਮੰਗਦਾ ਸੀ ਤਾਂ ਉਹਨੂੰ ਬੰਦੂਕ ਦਾ ਫੱਟ ਮਿਲਦਾ ਸੀ। ਇਹ ਰਾਮਦਾਸ ਸਰਾਂ ਨੂੰ ਫੌਜ ਨੇ ਦੋ ਵਜੇ ਤੱਕ ਪੂਰੀ ਤਰ੍ਹਾਂ ਕਬਜ਼ਾ ਲਿਆ ਸੀ। ਫੌਜ ਦੇ ਸਾਰੇ ਪਾਸੇ ਕਬਜ਼ਾ ਕਰਨ ਤੋਂ ਬਾਅਦ ਵੀ ਲੰਗਰ ਹਾਲ ਵਾਲਾ ਮੋਰਚਾ ਹਜੇ ਤੱਕ ਵੀ ਫੌਜ ਦੇ ਕਬਜ਼ੇ 'ਚ ਨਹੀਂ ਆਇਆ ਸੀ, ਪਰ ਫੌਜ ਹਜੇ ਵੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਜਾਣ ਤੋਂ ਡਰ ਰਹੀ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਹਜੇ ਵੀ ਜਰਨੈਲ ਸਿੰਘ ਭਿੰਡਰਾਂ ਜੀ ਵਾਲੇ ਜਿਉਂਦੇ ਨੇ ਜਾਂ ਫਿਰ ਉਹ ਪਿੱਛੋਂ ਦੀ ਬਾਹਰ ਨਿਕਲ ਗਏ ਸਨ। ਇਸ ਲਈ ਫੌਜ ਨੇ ਆਪਣੀਆਂ ਹੋਰ ਬਟਾਲੀਅਨਾਂ ਨੂੰ ਸੜਕਾਂ ਦੇ ਉੱਤੇ ਲਗਾ ਦਿੱਤਾ ਸੀ ਤਾਂ ਕਿ ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਰੋਕਿਆ ਜਾ ਸਕੇ ਅਤੇ ਪਹਿਰਾ ਸਖਤ ਕਰਨ ਨੂੰ ਕਿਹਾ ਗਿਆ ਸੀ।